ਕੀ ਨਾਂ ਤੁਹਾਡਾ?
ਮੈਂ ਪੁਨੀਤ ਭੱਟੀ, ਰਾਸ਼ਟਰੀ ਵਾਲਮੀਕੀ ਸਭਾ ਦਾ ਰਾਸ਼ਟਰੀ ਵਾਈਸ ਪ੍ਰਧਾਨ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੈਂ ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਹਾਂ ਜੀ।
ਰਾਸ਼ਟਰੀ ਵਾਲਮੀਕੀ ਸਭਾ ਕਦੋਂ ਦੀ ਰਜਿਸਟਰਡ ਹੋਈ ਹੈ?
ਰਾਸ਼ਟਰੀ ਵਾਲਮੀਕੀ ਸਭਾ ਸਾਡੇ ਚਾਚਾ ਜੀ ਸਰਦਾਰ ਸਵਰਗੀ ਸ਼੍ਰੀ ਵਿਜੇ ਹੰਸ ਜੀ ਨੇ 2012 ਦੇ ਵਿੱਚ ਬਣਾਈ ਸੀ, ਇਸ ਦੀ ਸਥਾਪਨਾ ਕੀਤੀ ਸੀ। ਔਰ ਉਸ ਟਾਈਮ ਉਹਨਾਂ ਦੀ ਜੋ ਸੋਚ ਸੀ ਔਰ ਜੋ ਉਹਨਾਂ ਦਾ ਮੇਨ ਮੋਟਿਵ ਸੀ ਇਸ ਸਭਾ ਨੂੰ ਬਣਾਉਣ ਦਾ, ਸਮਾਜ ਦੇ, ਵਾਲਮੀਕੀ ਸਮਾਜ ਦੇ ਲੋਕਾਂ ਦੀ ਉਹ ਸੇਵਾ ਕਰਨਾ ਚਾਹੁੰਦੇ ਸੀ। ਉਹਨਾਂ ਦੇ ਦਿਲ ਦੇ ਵਿੱਚ ਇੰਨੀ ਕੁ ਸੱਚੀ ਭਾਵਨਾ ਸੀਗੀ ਵਾਲਮੀਕੀ ਸਮਾਜ ਦੇ ਪ੍ਰਤੀ, ਜੋ ਵੀ ਸਮਾਜ ਦੇ ਵਿੱਚ ਸ਼ੁਰੂ ਤੋਂ ਧੱਕਾ ਹੁੰਦਾ ਆ ਰਿਹਾ ਆ, ਸ਼ੋਸ਼ਣ ਹੁੰਦਾ ਆ ਰਿਹਾ ਆ, ਅਨਿਆਏ ਹੁੰਦਾ ਆ ਰਿਹਾ ਆ, ਉਹ ਦੇਖ ਨਹੀਂ ਸੀ ਸਕਦੇ।
ਰਾਸ਼ਟਰੀ ਵਾਲਮੀਕੀ ਸਭਾ ਦਾ ਨਾਂ ਜਿਹੜਾ ਹੁਣ ਸੁਣਨ ਨੂੰ ਮਿਲਿਆ ਵਾ, ਇਹਦਾ ਕੀ ਕਾਰਨ ਹੈ?
ਰਾਸ਼ਟਰੀ ਵਾਲਮੀਕੀ ਸਭਾ ਦਾ ਇੰਨੇ ਚਿਰਾਂ ਬਾਅਦ ਤੁਸੀਂ ਬਹੁਤ ਵਾਜਬ ਕੁਐਸਚਨ ਕੀਤਾ ਜੀ ਮੈਨੂੰ। ਇਹਦਾ ਮੇਨ ਮਕਸਦ ਇਹ ਆ ਜੀ ਕਿ ਇੰਨੇ ਥੋੜ੍ਹੇ ਟਾਈਮ ਤੋਂ ਇਹ ਸਭਾ ਦਾ ਜਿਹੜਾ ਕੰਮਕਾਰ ਸੀ ਉਹ ਰੁਕਿਆ ਹੋਇਆ ਸੀ। ਉਸ ਦਾ ਮੇਨ ਕਾਰਨ ਇਹ ਸੀ ਕਿ 2019 ਦੇ ਵਿੱਚ ਸਾਡੇ ਸਭਾ ਦੇ ਸੰਸਥਾਪਕ ਸਵਰਗੀ ਸ਼੍ਰੀ ਵਿਜੇ ਹੰਸ ਜੀ ਦਾ ਦੇਹਾਂਤ ਹੋ ਜਾਂਦਾ ਹੈ ਔਰ ਪਰਿਵਾਰ ਦੇ ਵਿੱਚ ਬਹੁਤ ਹੀ ਮਾੜੇ ਹਾਲਾਤ ਸੀਗੇ ਔਰ ਬਹੁਤ ਹੀ ਦੁੱਖ ਦਾ ਮਾਹੌਲ ਸੀਗਾ, ਜਿਸ ਕਰਕੇ ਸਭਾ ਦੇ ਜੋ ਵੀ ਕਾਗਜ਼ ਪੱਤਰ ਆ, ਗਵਰਨਿੰਗ ਕਮੇਟੀ ਆ, ਉਹ ਸਾਰੇ ਮੈਂਬਰਾਂ ਦੇ ਨਾਲ, ਕੁਝ ਮੈਂਬਰਾਂ ਦੇ ਨਾਲ ਵਿੱਚੋਂ ਸੰਪਰਕ ਟੁੱਟ ਗਿਆ ਸੀਗਾ ਔਰ ਸਭਾ ਦਾ ਜਿਹੜੇ ਕੰਮਕਾਰ ਸੀਗੇ ਉਹ ਥੋੜ੍ਹੇ ਟਾਈਮ ਵਾਸਤੇ ਬੰਦ ਹੋ ਗਏ ਸੀਗੇ। ਔਰ ਹੁਣ ਉਸ ਸਭਾ ਨੂੰ ਦੁਬਾਰਾ ਰੀਨਿਊ ਕਰਾਇਆ ਗਿਆ, ਦੁਬਾਰਾ ਚਲਾਇਆ ਗਿਆ ਆ, ਤਾਂ ਕਿ ਦੁਬਾਰਾ ਤੋਂ ਸਮਾਜ ਦੀ ਆਵਾਜ਼ ਨੂੰ ਚੱਕਿਆ ਜਾਵੇ, ਸਮਾਜ ਦੇ ਨਾਲ ਜੋ ਧੱਕਾ, ਜੋ ਸ਼ੋਸ਼ਣ ਹੋ ਰਿਹਾ ਆ, ਸਮਾਜ ਨੂੰ ਇਨਸਾਫ ਦਿਵਾਇਆ ਜਾਵੇ। ਔਰ ਅਸੀਂ, ਸਾਡੀ ਸਾਰੀ ਸਭਾ, ਸਾਡੀ ਸਭਾ ਦੇ ਅਹੁਦੇਦਾਰ, ਸਾਡੀ ਰਾਸ਼ਟਰੀ ਗਵਰਨਿੰਗ ਕਮੇਟੀ, ਸਾਡੀ ਸਟੇਟ ਲੈਵਲ, ਪੰਜਾਬ ਲੈਵਲ ਦੀ ਗਵਰਨਿੰਗ ਕਮੇਟੀ ਸਾਰੀ ਬਿਲਕੁਲ ਤਿਆਰ ਆ। ਕਮਰ ਕੱਸੀ ਹੋਈ ਆ ਜੀ ਸਭ ਨੇ ਔਰ ਸਾਰੇ ਬਿਲਕੁਲ ਸਮਾਜ ਵਾਸਤੇ ਕੰਮ ਕਰਨ ਨੂੰ ਬਿਲਕੁਲ ਤਿਆਰ ਨੇ।
ਰਾਸ਼ਟਰੀ ਵਾਲਮੀਕੀ ਸਭਾ ਤੁਹਾਨੂੰ ਲੱਗਦਾ ਵਾ ਕਿ ਇਹਦੇ ਸੈਂਟਰ ਦੇ ਵਿੱਚ ਆਪਣੇ ਪੈਰ ਜਮਾਊਗੀ?
ਬਿਲਕੁਲ ਜੀ, ਬਿਲਕੁਲ। ਦੇਖੋ, ਜਿਸ ਤਰ੍ਹਾਂ ਕਹਿੰਦੇ ਆ ਨਾ ਜੀ ਕਿ ਪੌੜੀ ਪੌੜੀ ਆਪਾਂ ਚੜ੍ਹਦੇ ਜਾਈਏ ਤੇ ਆਪਾਂ ਘਰ ਦੀ ਛੱਤ ਤੇ ਪਹੁੰਚ ਜਾਂਦੇ ਹਾਂ, ਉਸੇ ਤਰ੍ਹਾਂ ਅੱਜ ਅਸੀਂ ਇਸ ਸਭਾ ਨੂੰ ਦੁਬਾਰਾ ਪੈਰਾਂ ਤੇ ਖੜ੍ਹੇ ਕੀਤਾ ਆ। ਔਰ ਅੱਜ ਦੀ ਡੇਟ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ, ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਹੌਲੀ ਹੌਲੀ ਸਾਡੀ ਸਭਾ ਦੇ ਪੈਰ ਜੰਮ ਰਹੇ ਨੇ। ਔਰ ਪੰਜਾਬ ਤੋਂ ਇਲਾਵਾ ਬਾਹਰ ਦੀਆਂ ਸਟੇਟਾਂ ਦੇ ਵਿੱਚ ਹਿਮਾਚਲ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਬਿਹਾਰ ਔਰ ਮਹਾਰਾਸ਼ਟਰ, ਗੁਜਰਾਤ, ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਸਾਡੇ ਰਾਸ਼ਟਰੀ ਵਾਲਮੀਕੀ ਸਭਾ ਦੇ ਨਾਲ ਜੁੜੇ ਹੋਏ ਸਾਥੀ ਬੈਠੇ ਨੇ, ਜਿਹੜੇ ਸਮਾਜ ਨੂੰ ਪਿਆਰ ਕਰਦੇ ਆ, ਵਾਲਮੀਕੀ ਸਮਾਜ ਨੂੰ ਪਿਆਰ ਕਰਦੇ ਆ ਔਰ ਸਮਾਜ ਦੇ ਪ੍ਰਤੀ ਦਿਲ ਦੇ ਵਿੱਚ ਸੱਚੀ ਭਾਵਨਾ ਰੱਖਦੇ ਆ। ਔਰ ਉਹ ਸਭ ਸਾਥੀਆਂ ਦੇ ਸਾਨੂੰ ਫੋਨ ਆ ਰਹੇ ਆ, ਸਾਡੇ ਸਭਾ ਦੇ ਵਿੱਚ ਸ਼ਾਮਿਲ ਹੋ ਰਹੇ ਆ ਔਰ ਸਾਨੂੰ ਸਭਾ ਦੇ ਪ੍ਰਤੀ ਵਫਾਦਾਰੀ ਦੇ ਨਾਲ ਚੱਲਣ ਦਾ ਵਾਅਦਾ ਸਭ ਕਰਕੇ ਸਭਾ 'ਚ ਸ਼ਾਮਿਲ ਹੋ ਰਹੇ ਆ ਔਰ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਔਰ ਸਾਡੀ ਸਭਾ ਦੇ ਪੈਰ ਹੌਲੀ ਹੌਲੀ ਸਾਡੀਆਂ ਬ੍ਰਾਂਚਾਂ ਖਿਲ ਰਹੀਆਂ ਆ, ਬਹੁਤ ਖੁਸ਼ੀ ਵਾਲੀ ਗੱਲ ਹੈ।
ਪੰਜਾਬ ਦੇ ਵਿੱਚ ਤੁਸੀਂ ਕਿਹੜੀਆਂ ਕਿਹੜੀਆਂ ਵੈਕੰਸੀਆਂ ਭਰ ਚੁੱਕੇ ਜੇ, ਕਿੱਥੋਂ ਕਿੱਥੋਂ ਜ਼ਿਲ੍ਹਿਆਂ ਦੇ ਆਦਮੀਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ ਨੇ?
ਪੰਜਾਬ ਦੇ ਵਿੱਚੋਂ ਦੇਖੋ ਜੀ, ਸਭ ਤੋਂ ਪਹਿਲਾਂ ਤੇ ਜ਼ਿਲ੍ਹਾ ਤਰਨਤਾਰਨ ਤੋਂ ਗੁਰਵਿੰਦਰ ਸਿੰਘ ਜੀ ਨੂੰ ਅਸੀਂ ਪੰਜਾਬ ਪ੍ਰਧਾਨ ਲਾਇਆ ਆ। ਔਰ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਸਾਡੇ ਜ਼ਿਲ੍ਹਾ ਪ੍ਰਧਾਨ, ਵਾਈਸ ਪ੍ਰਧਾਨ, ਸਕੱਤਰ, ਜਨਰਲ ਸਕੱਤਰ, ਜੋ ਕਿਸੇ ਵੀ ਅਹੁਦੇ ਤੇ ਅਸੀਂ ਕਿਸੇ ਵੀ ਮੈਂਬਰ ਨੂੰ ਨਿਯੁਕਤ ਕਰਦੇ ਹਾਂ, ਉਹ ਬਿਲਕੁਲ ਸਾਡੇ ਪੰਜਾਬ ਪ੍ਰਧਾਨ ਗੁਰਵਿੰਦਰ ਸਿੰਘ ਜੀ ਦੇ ਬਿਲਕੁਲ ਉਹਨਾਂ ਦੇ ਸਲਾਹ ਦੇ ਨਾਲ ਚੱਲਣਗੇ। ਉਹਨਾਂ ਨੂੰ ਆਪਣਾ ਸਾਰਾ ਵੇਰਵਾ, ਬਾਇਓਡਾਟਾ ਦੇਣਗੇ, ਉਹਨਾਂ ਨੂੰ ਸਾਰਾ ਆਪਣੀ ਡਿਟੇਲ ਦੇਣਗੇ, ਉਹਨਾਂ ਦੀ ਡਿਟੇਲ ਸਾਰੀ ਉਹਨਾਂ ਦੇ ਟੱਚ 'ਚ ਰਹਿਣਗੇ ਔਰ ਉਹਨਾਂ ਦੇ ਨਾਲ ਮਿਲ ਕੇ ਚੱਲਣਗੇ, ਕੰਮ ਕਰਨਗੇ। ਔਰ
ਪੰਜਾਬ ਪੱਧਰ ਦੇ ਉੱਤੇ ਜਿਸ ਤਰ੍ਹਾਂ ਮੰਨਿਆ ਜਾਂਦਾ ਵੀ ਪੰਜਾਬ ਦਾ ਚੇਅਰਮੈਨ, ਜਿਹੜੀ ਚੇਅਰ ਹੁੰਦੀ ਆ, ਚੇਅਰਪਰਸਨ ਗਿਣਿਆ ਜਾਂਦਾ ਵਾ ਜਾਂ ਪੰਜਾਬ ਦਾ ਮੁੱਖ ਸਲਾਹਕਾਰ ਆ, ਇਹ ਜ਼ਿੰਮੇਵਾਰੀਆਂ ਕਿੱਥੋਂ ਦੇ ਜ਼ਿਲ੍ਹੇ ਦੇ ਤੇ ਕਿਹੜੇ ਕਿਹੜੇ ਨਾਮੀ ਬੰਦੇ ਨੇ ਜਿਨ੍ਹਾਂ ਨੂੰ ਦਿੱਤੀਆਂ ਗਈਆਂ ਨੇ?
ਦੇਖੋ ਜੀ, ਜਦੋਂ ਪੰਜਾਬ ਦਾ ਨਾਮ ਆ ਗਿਆ, ਇਹਦਾ ਮਤਲਬ ਸਟੇਟ, ਔਰ ਸਟੇਟ ਦਾ ਮਤਲਬ ਇਹ ਹੈ ਕਿ ਜਿੰਨੀ ਆਪਣੀ ਸਟੇਟ ਦੇ ਵਿੱਚ 23 ਜ਼ਿਲ੍ਹੇ ਆ, ਔਰ ਅਗਰ ਉਸ ਸਾਡੇ ਸਭਾ ਦੇ ਕਿਸੇ ਮੈਂਬਰ ਦੇ ਕੋਲ ਸਟੇਟ ਲੈਵਲ ਦਾ ਅਹੁਦਾ ਆ ਔਰ ਉਸ ਅਹੁਦੇ ਦੇ ਉੱਪਰ ਉਹ ਨਿਯੁਕਤ ਕੀਤਾ ਗਿਆ ਆ, ਤੇ ਪੂਰੀ ਸਟੇਟ ਦੇ ਵਿੱਚ ਉਸਦਾ ਕੰਮਕਾਰ ਕਰਨ ਦਾ ਉਹਦੀ ਜ਼ਿੰਮੇਵਾਰੀ ਆ। ਔਰ ਸਾਡੇ ਨਾਲ ਬੈਠੇ ਆ ਬਾਬਾ ਜੀ ਨਿਰਵੈਲ ਸਿੰਘ ਜੀ, ਇਹ ਸਾਡੇ ਪੰਜਾਬ ਦੇ ਐਡਵਾਈਜ਼ਰ ਆ ਜੀ, ਸਟੇਟ ਐਡਵਾਈਜ਼ਰ ਆ। ਔਰ ਇਹਨਾਂ ਦੀ ਜੋ ਵੀ ਸਾਡੀ ਗਤੀਵਿਧੀ ਪੰਜਾਬ ਲੈਵਲ ਤੇ ਕੀਤੀ ਜਾਏਗੀ, ਸਾਡੇ ਪ੍ਰਧਾਨ ਸਾਹਿਬ ਕਰਨਗੇ ਪੰਜਾਬ ਦੇ, ਸਾਡੇ ਪੰਜਾਬ ਦੇ ਚੇਅਰਮੈਨ ਸਾਹਿਬ ਕਰਨਗੇ, ਸਕੱਤਰ, ਜਨਰਲ ਸਕੱਤਰ ਸਾਹਿਬ, ਇਹਨਾਂ ਦੀ ਸਲਾਹ ਦੇ ਨਾਲ, ਇਹਨਾਂ ਨੂੰ ਵਿੱਚ ਬਿਠਾ ਕੇ ਇਹਨਾਂ ਦੀ ਸਲਾਹ ਦੇ ਨਾਲ ਹੀ ਕੀਤਾ ਜਾਵੇਗਾ। ਅਸੀਂ ਸਾਰੇ ਅਹੁਦੇਦਾਰਾਂ ਨੂੰ ਪਰਖ ਕੇ ਦੇਖ ਚੁੱਕੇ ਹਾਂ ਔਰ ਇਹਨਾਂ ਦੀ ਗੁਣਵੱਤਾ ਨੂੰ ਦੇਖਦੇ, ਇਹਨਾਂ ਦੇ ਕਾਰਜ ਕੁਸ਼ਲਤਾ ਨੂੰ ਦੇਖਦੇ, ਮੱਦੇਨਜ਼ਰ ਰੱਖਦੇ ਹੋਏ, ਇਹਨਾਂ ਦੀ ਕਾਬਲੀਅਤ ਦੇ ਅਨੁਸਾਰ ਅਸੀਂ ਇਹਨਾਂ ਨੂੰ ਅਹੁਦੇ ਦਿੱਤੇ ਆ। ਔਰ ਸਾਨੂੰ ਪੂਰੀ ਉਮੀਦ ਆ ਵੀ ਇਹਨਾਂ ਅਹੁਦਿਆਂ ਨੂੰ ਪ੍ਰਾਪਤ ਕਰਕੇ ਇਹ ਅਹੁਦਿਆਂ ਦੇ ਨਾਲ ਇਨਸਾਫ ਕਰਨਗੇ, ਸਮਾਜ ਦੇ ਨਾਲ ਇਨਸਾਫ ਕਰਨਗੇ ਔਰ ਸਭਾ ਨੂੰ ਦਿਨ ਪ੍ਰਤੀ ਦਿਨ ਉੱਪਰ ਲਿਜਾਣ ਦੇ ਵਿੱਚ ਜਿੰਨੀ ਵੀ ਇਹ ਆਪਣੇ ਜ਼ੋਰ ਲਾ ਸਕਦੇ ਆ, ਇਹ ਲਾਉਣਗੇ। ਇਹ
ਰਾਸ਼ਟਰੀ ਵਾਲਮੀਕਿ ਸਭਾ ਬਣਾਈ।
ਹਾਂਜੀ।
ਅੱਜ ਉਹ ਦੁਨੀਆ ਤੇ ਨਹੀਂ ਰਹੇ। ਕੁਝ ਸੁਪਨੇ ਪੂਰੇ ਕਰ ਗਏ, ਕੁਝ ਸੁਪਨੇ ਉਹਨਾਂ ਦੇ ਅਧੂਰੇ ਰਹਿ ਗਏ ਨੇ। ਕੀ ਰਾਸ਼ਟਰੀ ਪ੍ਰਧਾਨ ਉਹਨਾਂ ਦੇ ਸੁਪਨੇ ਪੂਰੇ ਕਰ ਸਕਣਗੇ?
ਬਿਲਕੁਲ ਜੀ।
ਜਾਂ ਕਿਹੜੇ ਸੁਪਨੇ ਸੀ ਉਹਨਾਂ ਜਿਹੜੇ ਅਧੂਰੇ ਰਹਿ ਗਏ ਨੇ?
ਬਿਲਕੁਲ। 2019 ਦੇ ਵਿੱਚ ਇੱਕ ਹੀਰਾ ਸਾਡੀ ਕੌਮ ਦਾ ਰੱਬ ਨੇ ਸਾਡੇ ਤੋਂ ਖੋਹ ਲਿਆ, ਜਿਨ੍ਹਾਂ ਨੇ ਸਾਡੀ ਕੌਮ ਦੇ ਵਾਸਤੇ ਐਸੇ ਐਸੇ ਸੁਪਨੇ ਦੇਖੇ ਸੀ ਕਿ ਉਹਨਾਂ ਦੇ ਹੁੰਦੇ ਹੋਏ ਸਾਨੂੰ ਇੰਨਾ ਯਕੀਨ ਸੀਗਾ ਕਿ ਸਾਡੀ ਕੌਮ, ਉਹਨਾਂ ਦੇ ਕੋਲ ਸਾਡੀ ਕੌਮ ਦਾ, ਸਾਡੇ ਸਮਾਜ ਦਾ ਕੋਈ ਵੀ ਆਦਮੀ ਆ ਜਾਏ, ਕੋਈ ਬੱਚਾ ਆ ਜਾਏ, ਕੋਈ ਔਰਤ ਆ ਜਾਏ, ਕੋਈ ਬਜ਼ੁਰਗ ਆ ਜਾਏ, ਆਪਣਾ ਕੋਈ ਵੀ ਦੁੱਖ ਲੈ ਕੇ ਆ ਜਾਏ, ਉਹ 100% ਗਰੰਟੀ ਹੁੰਦੀ ਸੀ ਕਿ ਉਹ ਹੱਲ ਕਰਾ ਕੇ ਦੇਣਗੇ, ਉਹਨਾਂ ਨੂੰ ਇਨਸਾਫ ਦਿਵਾਉਣਗੇ। ਔਰ ਜੋ ਸੁਪਨੇ ਉਹਨਾਂ ਨੇ ਆਪਣੀਆਂ ਅੱਖਾਂ ਦੇ ਵਿੱਚ ਦੇਖੇ ਸੀ ਸਮਾਜ ਨੂੰ ਲੈ ਕੇ, ਸਮਾਜ ਦਾ ਪੱਧਰ ਉੱਪਰ ਚੱਕਣ ਵਾਸਤੇ, ਸਮਾਜ ਨੂੰ ਇੱਕ ਸਾਡੇ ਜਿੰਨੇ ਵੀ ਸਮਾਜ ਦੇ ਬੱਚੇ ਆ, ਉਹ ਜ਼ਿਆਦਾ ਪੜ੍ਹ ਲਿਖ ਜਾਣ, ਵਧੀਆ ਸਰਕਾਰੀ ਨੌਕਰੀਆਂ 'ਤੇ ਲੱਗਣ ਜਾਂ ਵਧੀਆ ਆਪਣੇ ਪ੍ਰਾਈਵੇਟ ਕੰਮਾਂ ਨੂੰ ਖੋਲ੍ਹਣ। ਉਹਨਾਂ ਦੇ ਇਹ ਸੁਪਨਿਆਂ ਨੂੰ ਸਾਡੀ ਰਾਸ਼ਟਰੀ ਵਾਲਮੀਕੀ ਸਭਾ ਜਿੰਨਾ ਹੋ ਸਕਦਾ, ਜਿੱਥੇ ਤੱਕ ਹੋ ਸਕਦਾ, ਅੱਗੇ ਲੈ ਕੇ ਜਾਏਗੀ ਔਰ ਇਸ ਦਿਸ਼ਾ ਦੇ ਵਿੱਚ ਬਿਲਕੁਲ ਕੰਮ ਚੱਲ ਰਹੇ ਆ ਤੇ ਅੱਗੇ ਵੀ ਚੱਲਦੇ ਰਹਿਣਗੇ।
ਵਿਜੇ ਹੰਸ ਨੇ ਰਾਸ਼ਟਰੀ ਵਾਲਮੀਕਿ ਸਭਾ ਤਿਆਰ ਕੀਤੀ, ਤੁਸੀਂ ਦੱਸਿਆ ਕਿ ਦੁਨੀਆ ਵਿੱਚ ਨਹੀਂ ਰਹੇ। ਉਹਨਾਂ ਨੂੰ ਹਮੇਸ਼ਾ ਹੀ ਦੁਨੀਆ ਵਿੱਚ ਜਿੰਦਾ ਰੱਖਣ ਲਈ ਜਾਂ ਉਹਨਾਂ ਦੀਆਂ ਹਮੇਸ਼ਾ ਹੀ ਯਾਦਾਂ ਤਾਜ਼ੀਆਂ ਰਹਿਣ, ਉਹਨਾਂ ਨੂੰ ਚਾਹੁਣ ਵਾਲੇ ਆਲ ਵਰਲਡ ਦੇ ਉੱਤੇ ਬਹੁਤ ਉਹਨਾਂ ਦੇ ਪਿਆਰੇ, ਉਹਨਾਂ ਨੂੰ ਚਾਹੁਣ ਵਾਲੇ ਬੈਠੇ ਨੇ। ਉਹਨਾਂ ਨੇ ਹਮੇਸ਼ਾ ਹੀ ਜਿੰਦਾ ਕਿਵੇਂ ਰੱਖਿਆ ਜਾਵੇ ਤੇ ਕੀ ਉਪਰਾਲੇ ਕੀਤੇ ਜਾ ਰਹੇ ਤੁਹਾਡੇ ਵੱਲੋਂ?
ਜੀ, ਵਿਜੇ ਹੰਸ ਜੀ ਸਾਡੀ ਰਾਸ਼ਟਰੀ ਵਾਲਮੀਕਿ ਸਭਾ ਦੇ ਸੰਸਥਾਪਕ ਵੀ ਸਨ ਅਤੇ ਉਹ ਸਾਡੇ ਵਾਲਮੀਕੀ ਸਮਾਜ ਦੇ ਇੱਕ ਹੀਰੇ ਸਨ ਔਰ ਉਹਨਾਂ ਦੀਆਂ ਯਾਦਾਂ ਨੂੰ ਬਿਲਕੁਲ ਹਮੇਸ਼ਾ ਤਾਜ਼ਾ ਰੱਖਣ ਲਈ ਸਭਾ ਦੇ ਨਿਯੁਕਤੀ ਪੱਤਰ 'ਤੇ ਉਹਨਾਂ ਦੀ ਫੋਟੋ ਲਗਾਈ ਗਈ ਹੈ। ਸਭਾ ਦੇ ਜਿੰਨੇ ਵੀ ਮੈਂਬਰਾਂ ਦੇ ID card ਬਣਨੇ ਨੇ, ਉਹਨਾਂ ਦੀ ਫੋਟੋ ਲਗਾਈ ਗਈ ਹੈ ਔਰ ਹਰ ਉਸ ਬੋਰਡ 'ਤੇ, ਹਰ ਉਸ ਪੈਂਪਲੇਟ 'ਤੇ ਉਹਨਾਂ ਦੀ ਫੋਟੋ ਬਕਾਇਦਾ ਲਗਾਈ ਜਾਏਗੀ, ਜੋ ਕਿ ਸਭਾ ਦੇ ਨਾਂ 'ਤੇ ਬਣਨੇ ਹਨ, ਸਭਾ ਦੇ ਕੰਮਾਂ ਲਈ ਬਣਨੇ ਹਨ। ਔਰ ਇਹ ਸਾਡਾ ਹਰ ਇੱਕ ਸਾਡੇ ਸਭਾ ਦੇ ਸਦੱਸਿਆ ਦਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਨਾਮ ਨੂੰ ਅੱਗੇ ਲੈ ਕੇ ਚੱਲੀਏ, ਉਹਨਾਂ ਦੇ ਨਾਮ ਨੂੰ ਅਮਰ ਰੱਖੀਏ ਔਰ ਜਿੰਨਾ ਹੋ ਸਕਦਾ ਆ ਅਸੀਂ ਉਹਨਾਂ ਦੇ ਨਾਮ ਦੇ ਨਾਲ ਬਿਲਕੁਲ ਇਨਸਾਫ ਕਰੀਏ, ਜੋ ਉਹਨਾਂ ਨੇ ਸੋਚ ਸੋਚੀ ਸੀ ਉਸ ਨੂੰ ਅੱਗੇ ਲੈ ਕੇ ਜਾਈਏ।
ਵਿਜੇ ਹੰਸ ਨੂੰ ਹਮੇਸ਼ਾ ਜਿੰਦਾ ਰੱਖਣ ਵਾਸਤੇ ਉਹਦੇ ਵਿੱਚ ਕੀ ਉਪਰਾਲੇ ਕੀਤੇ ਜਾਣਗੇ?
ਵਿਜੇ ਹੰਸ ਜੀ ਦੇ ਨਾਮ ਨੂੰ ਆਪਣੀ ਕੌਮ ਦੇ ਵਿੱਚ ਜਿੰਦਾ ਰੱਖਣ ਲਈ ਹਰ ਸਾਲ ਉਹਨਾਂ ਦੀ ਬਰਸੀ ਮਨਾਈ ਜਾਏਗੀ ਔਰ ਰਾਸ਼ਟਰੀ ਵਾਲਮੀਕਿ ਸਭਾ ਦੇ ਹਰ ਸਦੱਸਿਆ ਨੂੰ ਸੁਚੇਤ ਕੀਤਾ ਜਾਏਗਾ, ਦੱਸਿਆ ਜਾਏਗਾ ਕਿ ਵਿਜੇ ਹੰਸ ਜੀ ਕੌਣ ਸਨ, ਉਹਨਾਂ ਨੇ ਸਥਾਪਨਾ ਕਿਸ ਤਰ੍ਹਾਂ ਕੀਤੀ ਔਰ ਹਰ ਬਰਸੀ ਦੇ ਵਿੱਚ ਉਹਨਾਂ ਨੂੰ ਇੱਕ ਸ਼ਰਧਾਂਜਲੀ ਦਿੱਤੀ ਜਾਏਗੀ, ਜਿਸ ਦੇ ਵਿੱਚ ਹਰ ਇੱਕ ਸਦੱਸਿਆ ਨੂੰ ਰਾਸ਼ਟਰੀ ਵਾਲਮੀਕਿ ਸਭਾ ਦੇ ਸੰਸਥਾਪਕ ਬਾਰੇ, ਵਿਜੇ ਹੰਸ ਜੀ ਬਾਰੇ ਪਤਾ ਲੱਗਦਾ ਰਹੇਗਾ। ਨਵੇਂ ਪੁਰਾਣੇ ਸਾਰਿਆਂ ਨੂੰ ਸ਼ਾਮਿਲ ਕਰਕੇ ਉਹਨਾਂ ਬਾਰੇ ਦੱਸਿਆ ਜਾਏਗਾ ਔਰ ਅਸੀਂ ਜਿੰਨਾ ਆਪਣੇ ਕੰਮਾਂ ਪ੍ਰਤੀ ਉਪਰਾਲੇ ਕਰ ਸਕੀਏ, ਉਹਨਾਂ ਦੇ ਨਾਮ ਨੂੰ ਜਿੰਦਾ ਰੱਖਣ ਦੀ, ਅਸੀਂ ਜੋ ਸਾਡੇ ਕੋਲ ਬਣੇਗਾ ਅਸੀਂ ਜ਼ਰੂਰ ਕਰਾਂਗੇ।
ਸਮਾਜ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਸਮਾਜ ਨੂੰ ਸਭ ਤੋਂ ਪਹਿਲਾਂ ਏਕਤਾ ਦਾ ਮੈਸੇਜ ਜਿਹੜਾ ਦੇਣਾ ਸਭ ਤੋਂ ਜ਼ਰੂਰੀ ਆ, ਜਿਹੜਾ ਮੇਰਾ ਫਰਜ਼ ਬਣਦਾ ਆ। ਅੱਜ ਸਾਡੇ ਸਮਾਜ ਦੇ ਵਿੱਚ ਇਹ ਸੱਚਾਈ ਆ ਭਾਜੀ, ਏਕਤਾ ਬਿਲਕੁਲ ਹੈ ਨਹੀਂ ਹੈ ਔਰ ਏਕਤਾ ਜਿਹੜੀ ਹੈ ਹਰ ਸਮਾਜ ਦੇ ਵਿੱਚ ਜ਼ਰੂਰੀ ਹੈ ਔਰ ਸਾਨੂੰ ਇੱਕ ਦੂਜੇ ਦੇ ਬਾਹਾਂ ਬਣ ਕੇ, ਭਰਾ ਬਣ ਕੇ ਨਾਲ ਮਿਲ ਕੇ ਚੱਲਣਾ ਬਹੁਤ ਜ਼ਰੂਰੀ ਹੈ।
ਨੀਚ ਤੋਂ ਉੱਚੇ ਥਾਂ ਚੁੱਕਣ ਵਾਸਤੇ ਵੱਡੇ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਜਾਂ ਪਾਰਟੀਆਂ ਜਾਂ ਧਾਰਮਿਕ ਸੰਸਥਾ ਵਾਅਦੇ ਕਰਦੀਆਂ ਨੇ, ਤੇ ਕਿਤੇ ਨਾ ਕਿਤੇ ਉਹਨਾਂ ਨੂੰ ਮੁੜ ਕੇ ਪਿਛਾਂਹ ਨੂੰ ਸੁੱਟਿਆ ਜਾਂਦਾ ਤੇ ਨਵੇਂ ਚਿਹਰੇ ਅਗਾੜੀ ਲਿਆਂਦੇ ਜਾਂਦੇ ਆ। ਉਹਨਾਂ ਵਿੱਚ ਭਾਰੀ ਰੋਸਾ ਹੁੰਦਾ ਤੇ ਮਜਬੂਰ ਹੋ ਕੇ ਉਹਨਾਂ ਨੂੰ ਕਿਤੇ ਹੋਰ ਜਾ ਕੇ ਸਿਆਸੀ ਪਾਰਟੀ ਜਾਂ ਧਾਰਮਿਕ ਸੰਸਥਾ ਵਿੱਚ ਰਲਣਾ ਪੈਂਦਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲੀ ਗੱਲ, ਸਾਡੀ ਇਹ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਇਹ ਸਾਡੀ ਇੱਕ ਧਾਰਮਿਕ ਸੰਸਥਾ ਰਾਸ਼ਟਰੀ ਵਾਲਮੀਕਿ ਸਭਾ। ਇਹਦੇ ਵਿੱਚ ਜਿਹੜਾ ਦਿਲ ਦੇ ਵਿੱਚ ਸੱਚੀ ਭਾਵਨਾ, ਸ਼ਰਧਾ ਸਭਾ ਦੇ ਪ੍ਰਤੀ ਰੱਖ ਕੇ ਆਏਗਾ, ਉਹ ਚਾਹੇ ਤੇ 50 ਸਾਲ ਵੀ ਸਾਡੀ ਸਭਾ ਦੇ ਨਾਲ ਜੁੜਿਆ ਰਹਿ ਸਕਦਾ ਆ। ਸਾਡੀ ਸਭਾ ਨੂੰ, ਸਾਡੇ ਕਿਸੇ ਵੀ ਮੈਂਬਰ ਨੂੰ, ਅਹੁਦੇਦਾਰ ਨੂੰ ਕੋਈ ਇਤਰਾਜ਼ ਨਹੀਂ ਹੈ। ਔਰ ਇੱਕ ਹਰ ਮੈਂਬਰ ਦੀ ਕਾਬਲੀਅਤ ਦੇ ਆਧਾਰ 'ਤੇ ਬਿਲਕੁਲ ਉਹਨਾਂ ਦੇ ਅਹੁਦੇ ਨੂੰ ਵਧਾਇਆ ਵੀ ਜਾਏਗਾ ਔਰ ਉਹਨਾਂ ਦੀ ਕਾਰਜ ਕੁਸ਼ਲਤਾ ਨੂੰ ਦੇਖ ਕੇ ਤਰੱਕੀ ਵੀ ਦਿੱਤੀ ਜਾਏਗੀ। ਔਰ ਇਹ ਸਾਡੇ ਵੱਲੋਂ, ਸਾਡੀ ਹਾਈ ਕਮਾਂਡ ਵੱਲੋਂ ਭਰੋਸਾ ਦਿਵਾਇਆ ਜਾਂਦਾ ਹੈ ਕਿ ਹਰ ਸਦੱਸਿਆ ਨੂੰ, ਹਰ ਇੱਕ ਨਿਯੁਕਤ ਕੀਤੇ ਗਏ ਅਹੁਦੇਦਾਰ ਨੂੰ ਉਹਦਾ ਬਣਦਾ ਹੱਕ ਜ਼ਰੂਰ ਦਿੱਤਾ ਜਾਏਗਾ, ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਜਾਏਗਾ। ਇਹ ਨਹੀਂ ਵੀ ਕੱਲ੍ਹ ਨੂੰ ਕੋਈ ਨਵਾਂ ਮੈਂਬਰ ਆ ਗਿਆ, ਉਹਨੇ ਸਾਨੂੰ ਜ਼ਿਆਦਾ ਪਿਆਰਾ ਲੱਗਣ ਲੱਗ ਗਿਆ ਤੇ ਪੁਰਾਣਾ ਸਾਨੂੰ ਨਜ਼ਰਾਂ ਤੋਂ ਉਤਰ ਗਿਆ, ਬਿਲਕੁਲ ਇਹ ਗੱਲ ਨਹੀਂ ਹੋਏਗੀ। ਜਿਹੜਾ ਪੁਰਾਣਾ ਆ, ਜਿਹੜਾ 10 ਸਾਲ ਤੋਂ ਸਾਡੇ ਨਾਲ ਚੱਲ ਰਿਹਾ, ਅਸੀਂ ਪਹਿਲ ਉਹਨੂੰ ਦੇਵਾਂਗੇ, ਨਵੇਂ ਨੂੰ ਬਾਅਦ 'ਚ ਦੇਵਾਂਗੇ।